ਕਾਰ ਚਲਾਉਂਦੀ। Welcome to my blog Jaswinder Sidhu ਦੇ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਭੈਣ, ਉਮੀਦ ਹੈ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ।
ਲੱਗਿਆ ਹੋਇਆ।
ਸਾਰਿਆਂ ਨੂੰ ਰੱਬ ਤੰਦਰੁਸਤੀ ਰੱਖੇ। ਹਾਂ, ਇਹ ਕਰਨਾ ਪੈਂਦਾ ਯਾਰ, ਫੇਰ ਹੀ ਆਪਣੇ ਗੋਡੇ ਦੇ ਵਿੱਚ ਜਾਨ ਪੈਣੀ ਹੈ।
ਵਧੀਆ। ਵਧੀਆ।
ਗੋਡਾ ਕੜਕ ਕੜਕ ਕਰਦਾ, ਹੁਣ ਸੋਨੂੰ ਤਾਂ ਸੁਣਨਾ ਨਹੀਂ।
ਹਾਂ, ਕੋਈ ਨਾ।
ਹੱਥ ਧਰੇ ਤੇ ਪਤਾ ਲੱਗਦਾ।
ਇਹ ਤੋਂ ਬਾਅਦ ਬਾਹਰ ਵੀ ਗੇੜਾ ਕੱਢੀਏ।
ਬਾਹਰ ਗੇੜਾ ਕੀ ਕੱਢਣਾ, ਬਾਹਰ ਅੱਜ ਪੱਲੀਆਂ ਪੁੱਲੀਆਂ ਲਾਉਣੀਆਂ ਨੇ।
ਹੋਰ ਜਿਹੜਾ ਇੰਤਜ਼ਾਮ ਕਰਿਆ ਹੈ ਮੀਂਹ ਤੋਂ ਬਚਣ ਦਾ।
ਮੀਂਹ ਤੋਂ ਜਿਹੜਾ ਚੋਇਆ ਮੀਂਹ, ਉਦੋਂ ਮੀਂਹ ਤੋਂ ਹੋਇਆ ਕਰਿਆ। ਕੈਮਰਾ ਹੈ ਘਮਾਇੰਗ ਉਧਰ ਕਰਿੰਗ ਜਿੱਧਰ ਹੋਇੰਗ।
ਆ ਨੂਰੇ ਕੋਲੇ ਗੱਡੀ ਦਿਖਾ। ਨੂਰੇ ਕੋਲੇ ਬਾਹਲੀ ਗੱਡੀ ਘੈਂਟ ਆ।
ਹੁਣ ਜੰਪ ਨੂਰੇ ਵਾਲੀ ਗੱਡੀ ਦਿਖਾ ਦੂੰ, ਮਰਸਡੀ।
ਹੈਂ?
ਮੈਂ ਕਹਿੰਦਾ ਫਰਾਰੀ ਆ ਇਹ।
ਨਹੀਂ, ਇਹਦੇ ਵਿੱਚ ਸੈੱਲ ਪਾਉਣੇ ਆ।
ਕੋਲਿਓਂ ਦਿਖਾ, ਕੋਲਿਓਂ ਚੱਕ ਕੇ, ਚੱਕ ਕੇ
ਫਰਾਰੀ ਆ ਇਹ।
ਇਹ ਤਾਂ ਇਹ ਨਹੀਂ, ਵਧੀਆ ਹੈ, ਫੋਰਨਰ ਗੱਡੀ ਹੈ।
ਦਿਖਾ ਨੂਰੇ, ਨੂਰੇ ਚੱਕ ਕੇ ਦਿਖਾ ਕੋਲੋਂ। ਉਹ ਹੀ ਨਹੀਂ ਹੈਗੀ, ਇਹ ਬਾਹਰੋਂ ਬਾਹਰੋਂ ਭੇਜੀ ਸੀ ਨਾ, ਨਾਨੇ ਨੇ ਭੇਜੀ ਸੀਗੀ ਇਹ ਫਰਾਰੀ।
ਇਹਦੇ ਨਾਨੇ ਨੇ।
ਮੂਹਰੇ ਵੇਖ, ਮੂਹਰੇ ਦੱਸ ਤੂੰ ਨਿਆਣਾ ਆ ਜਾਂ ਉਹੀ ਗੱਲਾਂ ਮੂਹਰੇ ਉਹ ਨਿਆਣੇ ਹੀ ਆ ਉਹ।
ਉਹ ਨਿਆਣੇ ਹੀ ਆ। ਇਹ ਗੱਲ ਹੈ ਵੱਖਰੀ ਆ।
ਨੂਰਾ ਬੋੜਾ ਬੋੜਾ ਹੋ ਗਿਆ ਨੂਰਾ।
ਨਹੀਂ ਨਹੀਂ, ਦੰਦ ਆ ਗਏ, ਇਹਨੂੰ ਦਿਖਾਈ ਓਏ, ਦਿਖਾ ਦੇ ਪੁੱਤ।
ਨੂਰੇ ਆ ਗਏ, ਆ ਗਏ ਹੁਣ ਤਾਂ।
ਆ ਗਏ, ਹੁਣ ਤਾਂ ਆ ਗਏ।
ਪਹਿਲਾਂ ਬਾਹਲੇ
ਚਲ ਆ ਐਕਸਰਸਾਈਜ਼ ਤਾਂ ਕਰ ਲੈਂਦਾ ਹੁਣ ਇੱਕ ਵਾਰੀ ਪੂਰੀ ਕਰ ਲਾ।
ਕਰਤਾ ਲਈ ਯਾਰ, ਪੱਚੀ ਕਰ ਲਈਆਂ, ਤੁਸੀਂ ਛੇਤੀ ਕਰੀ ਜਾਂਦੇ ਹੋ। ਛੱਬੀ,
ਦੋ,
ਪੱਚੀ ਕੋਈ ਨਹੀਂ, ਇੱਕ ਤੋਂ ਲੱਗ।
ਸਤਾਈ, ਨਹੀਂ ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ,
ਚਾਰ, ਤੀਹ, ਇਕੱਤੀ,
ਧੱਕਾ ਵੀਰ ਜੀ, ਧੱਕਾ।
thirty three,
ਇਹ ਉਨਾਹਠ ਗਿਆਰਾਂ ਕਹੀ ਚੱਲੋ।
ਨਹੀਂ ਨਹੀਂ, ਇਹ ਰੋਜ਼ ਠੀਕ
thirty
ਆਹੋ,
ਠੀਕ ਠੀਕ ਆ।
five, thirty six, thirty seven, thirty eight, thirty nine, forty.
ਗੋਡੇ ਪੜਾਕੇ ਪੈਂਦੇ ਆ ਬੰਦੇ।
ਉਹ ਵਧੀਆ, ਚੰਗਾ ਹੀ ਆ।
ਗਲੀਸ਼ ਵਾਲਾ ਦੇ ਨਹੀਂ ਹੁੰਦਾ, ਜੇ ਉਹ ਖੋਲ ਕੇ ਕਿਸੇ ਲੋਟ ਦੇ ਦਿੱਤਾ ਜਾਵੇ ਫਿਰ ਤਾਂ ਗੰਨ ਨਾਲ ਦੇ ਦਈਏ ਗਲੀਸ਼।
ਇਹ ਗਲੀਸ ਗੰਨ ਨਾ ਹੀ ਦੇ ਦਈਏ।
ਹਾਂ ਲੱਗੇ ਬਾਹਲੇ ਪੜਾਕੇ ਪੈਂਦੇ ਆ, ਜਦ ਇਹ ਹਟ ਗਏ ਲੱਤ ਭੱਜੂ ਸਭ ਤੂੰ।
ਹੂੰ, ਨਹੀਂ ਤਾਂ ਗੱਲਾਂ ਨਾ ਮਾਰ ਵੀਰੇ, ਉਹ ਐਕਸਰਸਾਈਜ਼ ਤੇ ਧਿਆਨ ਦੇ।
ਨਹੀਂ, ਐਕਸਰਸਾਈਜ਼ ਤਾਂ ਕਰ ਰਹੇ ਆ, ਗੱਲਾਂ ਨਹੀਂ ਕਰਦੇ।
ਆਹੋ, ਗੱਲਾਂ ਬਹੁਤ ਬੰਦਾ ਖਰਾਬ ਆ ਜਾਂਦਾ।
ਹੀ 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 ਹੀ
ਰਾਤ ਨੂੰ ਰੇਤ ਲੈ ਕੇ ਚੱਲਿਓ।
ਕੀ ਕਹਿੰਦਾ ਨੂਰਾ?
ਆ ਯਾ ਯਾ।
ਲਾਏ ਲਾਏ ਦਿਖਾਉਂਦਾ।
ਨੂਰ ਕਹਿੰਦੀ
ਕੌਣ ਬਾਬਾ ਆਇਆ ਬਾਹਰ?
ਕੈਮਰੇ ਦੇ ਕੋਲੋਂ ਦਿਖਾ ਦੇ,
ਦਿਖਾ ਦੇ, ਕੌਣ ਆਇਆ ਬਾਹਰ?
ਕੈਮਰੇ ਦੇ ਕੋਲੋਂ ਦਿਖਾ ਦੇ ਟਾਇਰ। ਯਾ ਕੌਣ ਹੈ?
ਦਿਖਾਉਣਾ।
ਹੈਂ?
ਦਿਖਾਉਣਾ।
ਐ ਦੁਬਾਰਾ ਬਾਬਾ ਆਉਂਦਾ ਹੁੰਦਾ, ਉਹ ਸੀ ਬਾਬਾ ਆਪਣੇ।
ਬਾਰਾਂ ਐਤਵਾਰ ਦਾ ਦਾਨ ਹੈ, ਉਹ ਤਾਂ ਨਹੀਂ
ਹਾਂ ਆ
ਉਹੀ ਆ।
ਇਹ ਵੀਰਵਾਰ ਵਾਲਾ, ਵੀਰਵਾਰ ਵਾਲਾ ਕਿਹੜਾ ਦਾਨ ਹੁੰਦਾ?
ਬਾਬਾ, ਉਹ ਸੀ ਬਾਬਾ।
ਪਤਾ ਨਹੀਂ।
ਉਹ ਬਸ ਚੱਲੀ ਜਾਂਦਾ ਕੰਮ।
ਬਾਰਾਂ ਐਤਵਾਰ ਦਾ ਦਾਨ ਉਹ ਤਾਂ ਫਿਰ ਬਾਰਾਂ ਐਤਵਾਰ ਨਹੀਂ, ਵੀਰਵਾਰ ਨੂੰ ਹੁੰਦਾ ਉਹ ਤਾਂ। ਯਾ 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 ਵਧਾ ਦੇ ਓਏ, ਸਾਰੇ ਭੈਣ ਭਰਾ ਸਾਥ ਦਿਓ।
ਹਾਂ ਬਸ ਹੋ ਗਿਆ, ਹੋ ਗਏ ਪੂਰੇ। ਚਲ ਆ ਜਾ, ਬਹਿ ਜਾ।
ਉਹ ਮੈਂ ਸੌ ਲੱਗਿਆ ਇਹ ਜੀ ਪੋਜੀਸ਼ਨ ਤੇ ਦੇਖ ਲਓ, ਆਪਾਂ ਇੱਕ ਪਾਸੇ ਖੁਸ਼ ਰਹੀਦਾ, ਪਰਿਵਾਰ ਵਧੀਆ, ਭਰਾ ਵਧੀਆ ਮਿਲਿਆ ਹੋਇਆ, ਸਾਰਾ ਪਰਿਵਾਰ ਵਧੀਆ, ਭਤੀਜੀਆਂ ਸਿਆਣੀਆਂ ਨੇ, ਇਹ ਵਿਚਾਰੀਆਂ ਸਾਥ ਦਿੰਦੀਆਂ ਨੇ ਬਹੁਤ, ਕੋਲੇ ਰਹਿੰਦੀਆਂ ਨੇ ਵਿਚਾਰੀਆਂ ਵੀ ਚਾਚਾ ਸਾਡੇ ਦਾ ਜੀ ਲੱਗਿਆ ਰਹੇ, ਵੀ ਕੱਲਾ ਔਖਾ ਹੁੰਦਾ ਬੰਦਾ, ਤੁਸੀਂ ਵੀ ਸਿਆਣੇ ਹੋ, ਬਹੁਤ ਔਖਾ।
ਚੱਲ ਉਹ ਚੱਲ ਬਹਿ ਜਾ ਯਾਰ, ਬੈਠੋ ਬੈਠੋ ਵੀਰ।
ਧੁੱਪ ਓਏ ਧੁੱਪ ਕਹੇ ਜੀ, ਵਾਓ। ਆ ਕਿਹਦਾ ਪਿਆ ਫੋਨ? ਟੁੱਟ ਜਾਂਦਾ ਹੁੰਦਾ ਹੈ।
ਆਪਣੇ ਹੀ ਨੇ,
ਮੰਮੀ ਦਾ।
ਉਰ ਹੋ ਜੰਬ
ਪਹਿਲਾਂ ਟੁੱਟਿਆ ਪਿਆ ਲੈ ਜਾਏਗਾ।
ਅੰਜਲੀ ਤਾਂ ਡਿਸਪਲੇ ਪੈ ਗਈਆਂ, ਐ ਐ ਵੀ ਲਾ ਦੇਣੀ ਵੀਰ ਜਿਹਾ ਟੁੱਟਣ ਵਾਲੀ ਆ, ਨਹੀਂ ਹੋਰ ਵੀ ਪੜਾਕਾ ਨਾ ਪੈ ਰਿਹਾ, ਖਿੰਡਦੇ ਹੋ ਐ ਨਾ ਨਾ ਖਿੰਡਦੇ,
ਤੋਂ ਇੰਨੀ ਸੀਟ ਹੋਰ ਕੀ, ਉਹ ਟੁੱਟ ਜੇ ਚਾਚਾ ਦਾ ਡੱਬ ਹੋਇਆ।
ਕੋਈ ਨਾ ਸਿੱਧੂ, ਉਹ ਹਿਸਾਬ ਨਾਲ ਪੁੱਤ, ਸਾਰਾ ਸਾਰਾ ਕੁਝ ਫਰੇਮ ਦੇ ਵਿੱਚ ਚਾਹੀਦਾ ਵੀਡੀਓ,
ਖਿੰਡ ਨਾ ਜਾਵੇ ਵਿੱਚ। ਪਤਾ ਹੈ ਕੈਮਰਾਮੈਨ
ਫਰੇਮ ਦੇ ਵਿੱਚ ਜੋ ਨਹੀਂ ਪਿੱਛੇ ਨੂੰ ਹੋਏ ਪੁੱਤ।
ਉਤਰੀ ਯਾ ਯਾ ਆਇਆ ਦੇਖ ਕੇ ਓਏ, ਓਏ ਰਾਜੇ ਹਾਸੇ ਦਾ ਮਜ਼ਾਕ ਬਣ ਜਾਣ।
ਰਮ ਰਮ ਪਹਿਲੇ ਪਾਉਣੀ ਪੈਣੀ ਆ ਲੋ ਜਾਂ ਰਮ
ਓ ਯਾਰ ਇੱਥੇ ਆ ਉਖਲੀ ਆ, ਫੇਰ ਉਹੀ
ਹੋ ਗਿਆ ਉਧਰ ਮੇਰੇ।
ਰਮ
ਗੱਲ, ਇੱਥੇ ਉਖਲੀ ਦੀ ਜੋ ਜੋਤੇ ਨੇ ਡਾਈ ਸੀ ਉਧਰ।
ਹਮ।
ਰਮ।
ਓਏ ਚੱਕ ਦੀ
ਓ ਉਹ ਰਾਜੇ ਹਾਸੇ ਦਾ ਤਮਾਸ਼ਾ ਬਣ ਜਾਂਦਾ।
ਡੱਪੇ ਦਾ ਹੁੰਦਾ।
ਨਹੀਂ, ਮੜਾ ਜਿਹਾ ਤਾਂ ਸੈੱਟ ਰਹਿੰਦਾ।
ਹਮ,
ਉਹ ਯਾਰ ਇਹ ਜੌਂਡੀਅਰ ਆ, ਹੁਣ ਇਹ ਉੱਠਦਾ ਹੈ।
ਨਾ।
ਨਹੀਂ ਨਾਟ ਗਿਆਰਾਂ ਸੱਚ।
ਆ ਬਾਪੂ ਜੀ ਦੱਸਦੇ ਨੇ, ਪਾਪਾ ਜੀ ਕੋਈ ਗੱਲ ਨਹੀਂ।
ਪਾਪਾ ਜੀ ਆਇਓ, ਜਿਹੜੀ ਆਜੋ ਲਾ ਦੀ ਆਪਾਂ ਕਹਿੰਦਾ ਵਿਹਲਾ ਬੰਦਾ।
ਲੈ ਮੈਂ ਪਿੱਛੇ ਨਾ ਡੱਪ, ਮੈਂ ਰੋਕ ਲਾ, ਉਰੇ ਫੜਾ ਦੇ, ਲੈ ਮੈਨੂੰ ਫੜਾਓ, ਕਰੋ ਕੰਮ।
ਹਾਂ ਪੁੱਤ, ਕਹਿੰਦਾ ਵਿਹਲਾ ਬੰਦਾ ਯਾਰ।
ਨਹੀਂ ਐ ਮੈਂ ਦੇਖਿਆ, ਦੇਖਿਓ ਮੇਰਾ ਮੂੰਹ ਦੀਂਦਾ ਹੁਣ ਪੂਰਾ ਤੇ ਐ ਮੈਂ ਗੱਲ ਕਰ ਸਕਦਾ
ਹੂੰ ਹੂੰ।
ਜਿਹੜੀ ਆ ਜਾ,
ਮੈਂ।
ਦੇਖੋ ਬਈ ਬੱਚਾ, ਦੇਖੋ ਪੁੱਤ।
ਯੇ ਸਾਰੇ ਭੈਣ ਭਰਾਵਾਂ ਦਾ ਬਹੁਤ ਪਿਆਰ ਆ ਯਾਰ, ਹਨਾ? ਸਾਰੇ ਭੈਣ ਭਰਾ ਬਹੁਤ ਪਿਆਰ ਦਿੰਦੇ ਹੋ ਤੁਸੀਂ, ਐਂ ਆਪਦੇ ਭਰਾ ਨੂੰ ਪਿਆਰ ਦਿੰਦੇ ਰਹੋ, ਭਰਾ ਦੀਆਂ ਵੀਡੀਓ ਨੂੰ। ਇੱਧਰ ਸਾਡੇ ਬੈੱਡ ਸੀਗੇ,
ਜਿਹੜੀ ਮੈਂ ਇੱਧਰ ਨੂੰ ਹੁਣ ਉਹ ਲੈ ਜਾ ਵੀ ਮੈਂ ਤੱਕ ਮਿੰਟ ਪੈਰ ਆਉਣਾ ਇਹਦਾ।
ਇੱਧਰ ਬੈੱਡ ਸੀਗੇ ਸਾਡੇ।
ਇੱਕ ਪਹਿਲਾਂ ਨੂੰ ਮਾਤਾ, ਪਹਿਲਾਂ ਬਾਹਰ ਰੱਖ ਲਈ।
ਹਵਾ ਲੱਗ ਜੂ। ਹਾਂ, ਇੱਕ ਮਿੰਟ ਪੁੱਤ ਰੁਕ ਜਾ।
ਹੁਣ ਬਾਹਰ ਪਹਿਲਾਂ ਲਾ ਲਓ ਰੱਜ, ਲਾ ਲਓ, ਫਿਰ ਇਕੱਠੀ ਬਾਹਰ ਕੱਢ ਦਿਓ ਵੀਰੇ, ਮੈਨੂੰ ਪਰੇ ਹੋਣਾ ਪਊ।
ਨੂਰ ਆ ਵੀ ਚੱਕ
ਕੋਈ ਨਾ ਕੋਈ ਨਾ,
ਚੱਕ ਚੱਕ ਬਾਹਰ ਲੈ ਚੱਲ।
ਪਾਪਾ ਹੀ ਇੱਧਰ ਆ ਜਾਓ।
ਨੂਰੇ ਥੱਲੇ ਨਾ ਜੀ ਤੂੰ ਖੜ ਜਾ ਪੁੱਤ, ਇਕੱਠੇ ਬਾਹਰ ਕੱਢਿਓ, ਫਿਰ ਮੈਂ ਪਰੇ ਹੋ ਲਾ ਦੋ ਸਮਾਰ ਕੇ।
ਓ ਹੋ ਹੋ ਹੋ, ਅਮਨ ਦਾ ਦਿਮਾਗ ਯਾਰ।
ਬੈੱਡ ਤੇ ਬੈੱਡ ਚਾੜਿਆ ਪਿਆ।
ਪਾਣੀ ਬਹੁਤ ਖੜਾ ਪੇਟੀਆਂ 'ਚ।
ਉਹ ਯਾਰ ਅਮਨ ਨੇ ਦੇਖਿਆ ਹੀ ਨਹੀਂਗਾ।
ਓਹੋ, ਕੰਮ ਹੋ ਗਿਆ ਗਲਤ।
ਪਾਣੀ ਨਹੀਂ ਤੇਰੇ ਵਾਲੀ ਪੇਟੀ 'ਚ ਪਾਣੀ ਫਿਰਦਾ ਅਮਨ।
ਕੋਈ ਨਹੀਂ,
ਡਰ ਹੋ ਜਿਹਦਾ ਡਰ ਸੀ, ਕੰਮ ਉਹੀ ਹੋ ਗਿਆ।
ਪਾਣੀ ਬਾਹਰ ਤੋਂ ਸਾਫ਼
ਥੋੜਾ ਜਿਹਾ ਮੈਨੂੰ ਕੱਪੜਾ ਦੇ ਦੇ।
ਅੰਦਰ ਤਾਂ ਨਹੀਂ ਗਿਆ ਹੋਣਾ।
ਪਤਾ ਨਹੀਂ ਯਾਰ,
ਕੀ ਪਤਾ ਪੁੱਤ, ਹੁਣ ਉੱਥੇ ਲੈਣ ਜੀ ਹੁੰਦੀ ਆ, ਲੈਣ ਜੀ ਖਾਲੀ ਹੁੰਦੀ ਆ ਵਿਚਾਲੇ,
ਸਾਰੇ ਬਾਹਰ ਕਢਾਓ।
ਉਹ
ਲੈਣ ਜੀ ਖਾਲੀ ਹੁੰਦੀ ਆ ਵਿਚਾਲੇ।
ਇਹਦੇ ਤਾਂ ਨਹੀਂ ਹੈਗਾ।
ਦੇਖ ਉਹਦੇ ਦੇਖ, ਪਾਣੀ ਵਿੱਚ ਗਿਆ ਹੋਊ ਪੱਕਾ।
ਉਹ ਪੇਟੀਆਂ ਤੇ ਵੀ ਪਾਣੀ, ਪੇਟੀਆਂ ਦੇ ਵਿੱਚ ਵੀ ਹੋਊ।
ਉਹ ਯਾਰ ਮਾੜਾ ਤੁਸੀਂ ਦੇਖਣਾ ਸੀ। ਚੱਲ ਕੋਈ ਨਾ,
ਕੋਈ ਨਾ ਕੋਈ ਨਾ, ਮੀਂਹ ਬਹੁਤ ਆ ਸੀ।
ਉੱਪਰਲੇ ਕੇਸਾਂ ਦਾ ਜੰਗਾਲ ਜੀ ਲੱਗ।
ਨਹੀਂ ਬਾਹਰ ਨਹੀਂ ਗਾ
ਮੀਂਹ ਵਾਲਾ ਸੀਗਾ।
ਤਿੰਨ ਦਿਨ ਮੀਂਹ ਪਈ ਆ, ਚਾਰ ਦਿਨ।
ਪਾਣੀ।
ਇਹਦਾ ਹੁਣ ਨਿੰਬੂ ਨੂੰਬੂ ਲਾ ਕੇ ਨਾ ਤੇ ਫੇਰ ਹੋਊ,
ਹਾਂ ਫਿਰ
ਨਿੰਬੂ ਲਾ ਕੇ ਉਹ ਫੇਰ ਹੋਊ, ਫੇਰ ਜਗਾਲ ਜਗੂਲ ਨਾ ਲੱਗੇ, ਧੱਕਾ ਨਾ ਦੇ ਦਿਓ ਯਾਰ।
ਹਾਂ, ਬਾਕੀ ਜਿਹੜੇ ਕੱਪ- ਕੱਪੜੇ ਕੱਪੜੇ ਗਿੱਲੇ ਹੋਏ ਹੋਣਗੇ ਪੇਟੀ ਚੋਂ, ਕੱਢ ਕੇ ਬਾਹਰ ਪਾਓ।
ਹਾਂ ਅਮਨੇ, ਮੈਂ ਤਾਂ ਦੇਖਦੇ ਆ ਫਿਰ।
ਕੱਪੜੇ ਬਾਹਰ ਪਾਓ ਧੁੱਪੇ ਜਿਹੜੇ ਗਿੱਲੇ ਹੋਣ।
ਉਹ ਤਾਂ ਹੈਗਾ, ਧੁੱਪ ਚੰਗੀ ਨਿਕਲੀ ਹੈ ਸਤਿਗੁਰ ਦੀ ਕਿਰਪਾ ਨਾਲ।
ਵੀਡੀਓ ਸਾਹਿਬ
ਹਾਂ, ਮੀਂਹ ਸੀਗਾ ਜ਼ਿਆਦਾ।
ਉਦੋਂ ਅੰਦਰ ਨੂੰ ਅੰਦਰ ਨੂੰ ਵੀ ਆਪਣੇ ਹੈਗੇ, ਉਹ ਆਪਣੀਆਂ ਪੁਰਾਣੀਆਂ ਦਾਦੀ ਦੀ ਪੇਟੀ ਪਈ ਆ ਸਾਰੀ, ਦਾਦੀ ਉਹਨਾਂ ਦੀਆਂ ਖਜ਼ਾਨਾ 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 ਸੰਦੂਕ ਪਿੱਛੇ ਸੱਸ ਸੱਸ ਕੁੱਟਣੀ, ਉਹ ਕੰਮ ਥੋੜੀ ਇੱਥੇ।
ਖਜ਼ਾਨਾ ਬਥੇਰਾ ਪਿਆ, ਇਹ ਖਜ਼ਾਨਾ ਹੀ ਹੁੰਦੇ ਆ ਇਹ।
ਵੈਸੇ ਕਣਕ ਵਾਲੇ ਢੋਲ ਤੋਂ ਵੀ ਲਾ ਦੋ।
ਉਹ ਕਣਕ ਵਾਲੇ ਢੋਲ ਤੇ ਵੀ ਹੁਣ ਦੇਖ ਲਿਓ ਪਾਣੀ
ਇੱਕ ਮਿੰਟ ਉਹਨੇ ਰੁਕ ਜਾ ਯਾਰ। ਨਾ ਉਹਦਾ ਮੈਂ ਲਾਤਾ ਸੀ।
ਆ ਸੀ ਭਾਈ। ਖਾਸਾ ਡੂੰਘਾ ਟੋਆ ਪੱਟ ਕੇ ਨਾ ਇੱਥੇ ਪੈਪ ਲਾਤਾ ਸੀਗਾ, ਪਾਣੀ ਬਹੁਤ ਪਾਣੀ ਜਾਂਦਾ ਨਾ ਵਿੱਚ ਇਹਦੇ।
ਇਹ ਦਾਸ ਨੇ ਲਾਇਆ ਸੀ, ਦਾਸ ਨੇ।
ਆਵੇ ਸਾਡੇ ਉਹ ਦਾਸ, ਹੁਣ ਕਹੋ, ਹੁਣ ਕਿਹੋ ਕੈਮਰਾ ਨੇ।
ਹੈ ਇਹ ਪੈਪ ਲਾਇਆ ਸੀਗਾ ਦਾਸ ਨੇ।
ਉਹ ਦਾਸ ਨੇ ਸਾਡੇ ਵੱਡੇ ਵੀਰ ਜੀ ਨੇ ਲਾਇਆ ਸੀਗਾ। ਹਾਂਜੀ, ਉਹ ਸਾਡੇ ਬਾਪੂ ਜੀ ਖੜੇ ਨੇ। ਆ ਸਾਡੀਆਂ ਭਤੀਜੀਆਂ ਲਾ ਤੈ ਵੀ ਲਾਤੀ ਪੁੱਤਰ ਜੀ, ਇਹ ਤਾਂ ਧੁੱਪ ਲਵਾਣੀ ਏ।
ਖੋਲ ਲਾਂਗੇ ਬਾਹਰ ਜਾ ਕੇ।
ਓਕੇ, ਬਹੁਤ ਦਿਮਾਗ ਭਾਈ, ਅੱਜ ਕੱਲ੍ਹ ਦੇ ਬੱਚਿਆਂ ਦਾ ਦਿਮਾਗ ਕਹਿੰਦੇ ਕੱਢਣਾ ਸੌਖਾ।
ਐਂ ਤਾਂ ਲੋਟ ਆ। ਔਰ ਅਮਨੇ ਉਹ ਬੈੱਡ ਵੀ ਬਾਹਰ ਕੱਢਨੇ, ਬੈੱਡ ਕੱਢ ਦਿੰਦੇ
ਬੈੱਡ ਬਾਹਰ ਕੱਢਣੇ ਆ।
ਤੈਅ ਲਾ ਕੇ ਖੋਲੋ, ਤੈਅ ਲਾ ਕੇ ਫੇਰ ਬਾਹਰ ਲੈ ਕੇ ਗਈਆਂ ਨੇ। ਦਿਮਾਗ ਦੇਖ ਲਓ ਜਵਾਕਾਂ ਦਾ ਅੱਜ ਕੱਲ੍ਹ।
ਭਿੱਜ ਗਏ ਹੋਣਗੇ
ਵਧੀਆ
ਹਾਂ,
ਵਿਚਾਰੇ।
ਐਂ ਕਰ, ਐ ਨਾ ਥੋੜੀ ਜਿਹੀ ਪਿੱਛੇ ਨੂੰ ਕਰ ਦੇ ਤੁਹਾਨੂੰ ਆ ਫੜੀ।
ਮੈਨੂੰ ਮਾੜਾ ਮਗਰ ਨੂੰ ਕਰ ਦਿਓ, ਕੋਈ ਗੱਲ ਨਹੀਂ।
ਫਿਰ ਮਾਮਨੇ ਉਹ ਬੈੱਡ ਵੀ ਪੁਰਾਣੇ ਮੈਂ ਕਹਿੰਦਾ ਕੱਢਣੇ ਹੀ ਪੈਣੇ।
ਬੱਚੇ ਪੜ੍ਹੇ ਹੋਏ ਬੱਚੇ ਆ।
ਮੰਮੀ ਵਾਲਾ ਬੈੱਡ ਬਾਹਰ ਕੱਢੋ।
ਸਾਰਾ ਕਾਹੇ ਨੂੰ ਧੁੱਪ ਲਵਾ ਦਿਓ,
ਹੋਰ ਹੋਰ
ਆ ਮੰਮੀ ਵਾਲੇ ਬੈੱਡ ਕੱਢ ਦੋ।
ਸਾਰੀਆਂ ਚੀਜ਼ਾਂ ਨੂੰ ਧੁੱਪ ਲਵਾ ਦਿਓ, ਕੋਈ ਗੱਲ ਨਹੀਂ।
ਐਂ ਬਤਾਓ ਨਾ, ਐਂ ਕਰ ਦਿੰਦੇ
ਕਦ ਆ ਗਿਆ ਪਰਦੇ, ਗੋਡੇ ਗੋਡੇ ਮੇਰੇ ਜੁੜ ਗਏ, ਪੈਸਾ ਜੁੜਿਆ ਹੀ ਨਹੀਂ। ਵਾਹਿਗੁਰੂ।
ਪੱਖਾ ਵੀ ਲਾਉਣਾ ਪੈ ਗਿਆ ਸਾਰਾ ਭਿੱਜ ਗਿਆ ਉਹਦੇ ਕਰੰਟ ਨਾ ਮਾਰ।
ਅਰੇ ਉਹਦੇ ਨੂੰ ਕਰ ਦੋ।
ਦੋ ਤਾਂ ਟੀਵੀ ਪਏ ਨੇ ਆਪਣੇ ਪੁਰਾਣੇ, ਦੋ ਟੀਵੀ ਓਏ।
ਉਹ ਦੇਖੇ ਵਾਹਿਗੁਰੂ।
ਓ
ਸਾਰੇ ਭਿੱਜ ਗਏ ਟੀਵੀ ਵੀ।
ਪੁਰਾਣੇ ਟੀਵੀ ਪਏ ਨੇ ਦੋ।
ਸਾਹਮਣੇ ਆਇਆ ਉਹਨਾਂ ਦੇ ਜੋਤ
ਉਹਨਾਂ ਨੇ ਕੋਲ ਨੂੰ
ਡੈਡੀ, ਬੈੱਡ ਕਢਾ ਦੋ।
ਚੱਕ ਲਿਆ।
ਡੈਡੀ ਜੀ ਬੈੱਡ ਮੰਮੀ ਵਾਲੇ ਬੈੱਡ ਨੇ ਇਹ ਪੁਰਾਣੇ।
ਜਿਹੜੀ ਖਾਣਾ ਕਾਹਤੋਂ ਜਾਂਦੇ ਹੋ? ਕੋਈ ਚੱਕਰ ਨਹੀਂ ਜਿਹੜੀ ਇਹ ਤੌੜੇ ਚੱਕ ਲਓ।
ਯਾਰ
ਡੈਡੀ ਤੇਰੇ ਦਾਜ ਵਾਲੇ ਬੈੱਡ ਆ।
ਡੈਡੀ ਤੇਰੇ ਦਾਜ ਵਾਲੇ ਨੇ ਇਹ, ਛੋਟੇ ਦਾਜ ਵਾਲੇ ਬੈੱਡ ਨੇ ਇਹ।
ਵਾਓ,
ਬਹੁਤ ਪੁਰਾਣੀ ਨੇ, ਪੁਰਾਣੀ ਨਿਸ਼ਾਨੀ ਹੈ ਭਾਈ।
ਆ ਤੂੰ ਕਿਆ ਨੂਰਾ ਚੱਕ ਲਿਆ ਫਿਰ।
ਉਹ ਰਹਿਣ ਦੇ, ਰਹਿਣ ਦੇ, ਰਹਿਣ ਦੇ, ਜੋਤਾ ਡਿੱਗੂ, ਧਰ ਲਾ।
ਨਹੀਂ, ਨੂਰ ਨੇ ਚੱਕ ਲੈਣਾ, ਉਹ ਚੱਕ ਲੈਣਾ ਜੋਤੇ ਨੇ।
ਕਾਹਨੂੰ ਮੰਨਦਾ ਕਾਹਤੋਂ ਨਹੀਂ ਤੂੰ?
ਜਿਹੜੀ ਤੂੰ ਚੱਕ, ਜਿਹੜੀ ਚੱਕ ਲਾ।
ਡੈਡੀ ਆਏ।
ਉਹ ਇੱਧਰਲੀ ਸਾਈਡ ਤਾਂ ਜ਼ੋਰ ਪੈਣਾ ਵੱਧ ਵੀਰੇ।
ਇਹ ਡੈ- ਬੈੱਡ ਦੇ ਪਲਾਈ ਨਵੀਂ ਪਵਾਈ, ਉਹਦੇ ਨਾ ਵਜਨ ਪਾਉਂਦਾ।
ਉਹ ਯਾਰ ਜੋਤੇ ਦਾ ਮੈਨੂੰ ਪਤਾ, ਜੋਤੇ ਥੋੜਾ ਜਿਹਾ
ਹਾਏ, ਇਹ ਪਲਾਈ ਉਹ ਹੋ ਗਈ।
ਉਹ ਤਾਂ ਪੁੱਛਣ ਨਹੀਂ ਹੈਗਾ ਉਹ ਤਾਂ ਬਾਪੂ ਤੇ ਵਿਚਾਲੇ ਲੈ ਚੱਲ, ਵਿਚਾਲੇ।
ਨਹੀਂ ਲਾ ਪੁੱਛਣ ਨਹੀਂ ਇਹਨੂੰ ਮੈਂ।
ਪਲਾਈ ਖਰਾਬ ਹੋ ਗਈ ਰਾਜੇ ਪਾਣੀ ਨਾਲ।
ਉਹ ਤਾਂ ਹੁਣ ਹੋਣੀ ਸੀ ਭਾਈ, ਇਹ ਤਾਂ
ਕੋਈ ਨਾ ਕੋਈ
ਆਰਾਮ ਨਾਲ
ਲਵਾਉਣੀ ਪੈਣੀ ਆ, ਡੈਡੀ ਨੇ ਹੈਂਡ ਕਰ ਜਾਣੀ ਆ।
ਬੜੇ ਹੁਣ ਧੁੱਪ ਦਾ ਧੁੱਪ ਲੱਗਣ,
ਹੋਰ ਡੈਡੀ ਨੇ ਡੈਡੀ ਨੇ ਕਹਿਣਾ ਮੇਰੇ ਦਾਜ ਵਾਲੇ ਨੇ, ਇਹਨਾਂ ਤੇ ਪਲਾਈ ਲਵਾਓ।
ਧੁੱਪ ਲੱਗਣ।
ਦਾਜ ਵਾਲੇ ਮੰਮੀ ਹੈ ਤਾਂ ਹੈਗੀ ਆ ਹੁਣ।
ਆਹੋ ਮੰਮੀ ਤਾਂ ਹੈਗੀ ਆ, ਦਾਜ ਤਾਂ ਦਾਜ ਹੀ ਹੁੰਦਾ, ਹੁਣ ਬੰਦਾ ਥੋੜੀ ਦਾਜ ਬਣ ਜੂ। ਦਾਜ ਵਾਲਾ ਸਮਾਨ ਤਾਂ ਸਮਾਨ ਹੀ।
ਉਹ ਫਿਰ ਨਿਸ਼ਾਨੇ ਦੀ ਗੱਲ ਕਰਦੇ ਆ।
ਨਿਸ਼ਾਨੀ ਹੁਣ ਮੰਮੀ ਨਿਸ਼ਾਨੀ ਥੋੜੀ ਆ ਤੇ
ਛੱਡ ਦੇ ਡੈਡੀ।
ਚਲੋ ਭਾਈ।
ਹੋਰ ਹੀ ਨਿਸ਼ਾਨੀਆਂ ਇਹ ਹੁੰਦੀਆਂ ਨੇ, ਨਿਸ਼ਾਨੀਆਂ ਚੀਜ਼ਾਂ ਹੁੰਦੀਆਂ ਨੇ, ਬੰਦੇ ਥੋੜੀ ਨਿਸ਼ਾਨੀ ਹੁੰਦੀਆਂ ਨੇ।
ਤੇ ਸਾਨੂੰ ਕਾਹਨੂੰ ਪਤਾ, ਤੈਨੂੰ ਹੀ ਪਤਾ।
ਨਾ ਕਿ ਆਪ ਫਿਰ ਕਾਹਦਾ ਪੇਟੇ ਦੇ ਲੀਰ ਫੇਰਦਾ।
ਆ ਆਪ ਕਾਹਤੋਂ ਪੇਟੀਆਂ ਤੇ ਲੀਰ ਫੇਰਦਾ ਤੂੰ? ਉਹ ਵੀ ਦਾਜ ਚ ਨੇ, ਉਹ ਦਾਜ ਚ ਨੇ ਉਹ।
ਮੈਂ ਥੋੜੀ ਫੇਰ ਦਾ ਪਾਣੀ ਖੜਾ ਸੀ।
ਹਾਂ,
ਚਲੋ ਕੋਈ ਨਾ, ਕਰਨਾ ਹੀ ਪੈਂਦਾ ਓ ਜੀ।
ਹਾਂ ਹਾਂ,
ਅੱਛਾ, ਟੀਵੀਆਂ ਟੂਵੀਆਂ ਮੇਰੇ ਮੰਗ ਜਾ ਮਰ ਜਾਣਾ।
ਆ ਸਾਈਕਲੀਆਂ ਕੱਢੋ ਆਉਂਦੀਆਂ।
ਸਾਈਕਲੀਆਂ ਕੱਢੋ ਸਾਈਕਲੀਆਂ।
ਆਸਮਾਨ ਸਾਰੇ ਤੇ
ਆ ਟੀਵੀ ਤਾਂ ਰਾਏਕੋਟ ਸੱਚੀ ਵਿਕਦੇ ਆ ਪੰਜ ਹਜ਼ਾਰ ਦਾ ਟੀਵੀ,
ਕੀ ਪਤਾ ਨਹੀਂ
ਹਾਂ, ਕਹਿੰਦੇ ਪੰਜ।
ਫਰਿੱਜ, ਟੀਵੀ ਕਹਿੰਦੇ ਕੁਛ ਵੀ ਹੋਵੇ ਪੰਜ ਹਜ਼ਾਰ ਦਾ
ਨਹੀਂ, ਕੋਈ ਚੀਜ਼ ਲੈਣੀ ਪੈਂਦੀ ਆ ਉਹਦੇ ਬਦਲੇ।
ਲੈਣੀ ਪੈਂਦੀ ਆ ਕਹਿੰਦੇ ਚੀਜ਼।
ਡੈਡੀ, ਇਹ ਆ ਵੀ
ਕੀ ਪਤਾ ਹੁਣ ਭਾਈ, ਫਿਰ ਦਸ ਹਜ਼ਾਰ ਤਾਂ ਆਪਣਾ ਮੰਜੇ ਤੇ ਪਿਆ ਹੋਈ।
ਲਾਚੂ
ਹੋਰ ਦਸ ਹਜ਼ਾਰ ਰੁਪਈਆ ਮੰਜੇ ਤੇ ਪਿਆ, ਦਸ ਹਜ਼ਾਰ ਰੁਪਇਆ ਮੰਜੇ ਤੇ ਹੋਈ ਆਪਣਾ।
ਆ ਇਹਦੇ ਤਾਂ ਬਚਾ। ਵਾਹ,
ਦੇਖ ਲਾ ਕਿੱਡੀ ਵੱਡੀ ਗੱਲ ਆ।
ਆ ਡੈਡੀ ਨੂਰ ਦੀ ਸਾਈਕਲ ਹੀ ਕੱਢੇ ਤੇ ਇਹ ਨੀ ਕੱਢੀ ਜਾਂਦੀ।
ਆਹੋ
ਸਾਈਕਲੀਆਂ ਨਵੀਆਂ ਪਈਆਂ ਨੇ, ਦੇਖ ਲੈ ਵਧੀਆ।
ਇਹ ਪਸੰਦ ਨਹੀਂ ਹੈਗੀ।
ਚੱਲ ਕੋਈ
ਉਹ ਕਹਿੰਦੇ ਛੋਟੀਆਂ ਹੋ ਗਿਆ, ਮੈਂ ਵੱਡਾ ਹੋ ਗਿਆ।
ਹੁਣ ਕੋਈ ਨਾ।
ਨਹੀਂ, ਫਿਰ ਫਰਕ ਤਾਂ ਉਹਨੇ ਹੈਗਾ ਹੀ ਆ।
ਹਾਂ ਬਈ, ਉਹ ਨੂਰਾ ਦਾ ਭਾਈ ਬਹਿ ਨਹੀਂ ਸਕਦਾ, ਇਹ ਤੇ ਜੋ ਜੋਤਾ ਵੀ ਛੋਟੀ ਆ।
ਆ ਲਵਰਾਜ ਨੂੰ ਦੇ ਦਾਂਗੇ। ਨਹੀਂ,
ਹਾਂ, ਉਹਨਾਂ ਨੂੰ ਦੇ ਦਾਂਗੇ।
ਆ ਲਵਰਾਜ ਚਲਾ ਲੂ।
ਉਹ ਕਹਿੰਦੇ ਕਿਹੜਾ ਮੈਂ ਟਾਇਰ ਖਰਾਬ ਹੋ ਗਿਆ, ਭੰਨ ਭੰਨ ਪੈ ਗਿਆ ਇਹ 'ਚ,
ਹਾਏ, ਟਾਇਰ ਰਾਜੇ, ਟਾਇਰ ਚ ਭੰਨ ਪੈ ਗਿਆ।
ਟੀਚਰ।
ਟਾਇਰ ਚ।
ਟਾਇਰ ਪਾਉਣਾ ਪਊ।
ਟਾਇਰ ਤਾਂ ਆਏ ਬੜਾ।
ਕੋਈ ਨਾ, ਕੋਈ ਨਾ, ਕੋਈ ਨਾ,
ਮੇਰੇ ਤਾਂ ਦੋਨੇ ਹੀ ਪੈਂਚਰ ਸੀ ਪਹਿਲਾਂ ਤੋਂ ਹੀ।
ਫਿਰ ਖੜੇ ਦੇ ਭੰਨ ਭੰਨ ਪੈ ਗਿਆ।
ਚੱਲ ਕੋਈ ਨਾ, ਹੁਣ ਤਾਂ ਪੁੱਤ ਹੋਣਾ ਹੀ ਨੇ।
ਇਹ ਹੁਣ ਤਾਂ ਲੈਣੀਆਂ ਨੇ, ਹੁਣ ਤਾਂ
ਚਿਰ ਵਾਹ ਹੋ ਗਿਆ ਨਾ ਵਾਹ।
ਹੁਣ ਲੈਣੀਆਂ ਨੇ। ਨੂਰਾ ਹੁਣ ਰੋਡ ਰੋਡ ਦੇਖੀ ਜਾਂਦਾ।
ਡੈਡੀ
ਡੈਡੀ, ਉਹ ਜੀਰੀ ਬਾਹਰ ਕਢਾ ਦੋ
ਹੋ ਹਾਂ।
ਇਹਦੇ ਦੇਖੇ ਜਾ।
ਜੀਰੀ ਤੇ।
ਉਹ ਨੂਰਿਆ ਤਾਂ ਕੱਢਿਆ ਨਹੀਂ, ਹੁਣ ਦੇਖੋ ਹੁਣ ਰੋਡ ਰੋਡ ਦੇਖੀ ਜਾਂਦਾ ਹੈ।
ਅਮਨੇ ਆ ਵੱਡਾ ਟੇਬਲ ਡੈਡੀ ਟੇਬਲ ਤਾਂ ਨਹੀਂ
ਇਹ ਤਾਂ ਬਾਹਰ ਕੱਢ ਵਿਚਾਲੇ ਜੇ ਕਰ ਦਿੰਦੇ ਆ, ਨਹੀਂ ਪਰ ਕੱਢ।
ਉਹ ਨੂਰਿਆ
ਅਮਨੇ ਇਹ ਹਵਾ ਬਹੁਤ ਆ, ਬਾਹਰ ਨਿਕਲਣਾ ਨਹੀਂ ਇਹ।
ਯਾ ਯਾ ਸਤਿ ਸ਼੍ਰੀ ਅਕਾਲ ਕਹਦੇ,
ਪਲਾਈ ਉਹ
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਉੱਚੀ ਬੋਲੀ ਦਾ ਹੁੰਦਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਪਲਾਈ ਫੁੱਲ ਗਈ, ਪਲਾਈ ਪਾੜ ਗਈ ਉੱਤੋਂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਖੁੱਲ ਕੇ ਬੋਲੀ ਦਾ ਹੁੰਦਾ ਪੁੱਤ।
ਵਧੀਆ ਆਪਾਂ ਸਰੋਂ ਕੱਢਤੀ ਉਦੋਂ ਰਾਹ ਦੇ ਬਾਹਰ।
ਆ ਵੀ ਬਾਹਰ ਕੱਢ ਦਈਏ,
ਹੋਰ
ਆ ਬੋਲੀ ਤਾਂ ਬਚ ਗਈ, ਗਿੱਲੀ ਨਹੀਂ ਹੋਈ।
ਬਾਹਰ ਕੱਢ ਦਈਏ।
ਨਹੀਂ, ਵਿੱਚ ਪਾਣੀ ਵਿੱਚ ਨਹੀਂ ਪੈਂਦਾ ਹੁੰਦਾ,
ਨਹੀਂ ਨਹੀਂ, ਵਿੱਚ ਨਹੀਂ ਗੱਲ ਹੈ।
ਵਿੱਚ ਨਹੀਂ ਪਾਣੀ ਪੈਂਦਾ ਹੁੰਦਾ।
ਆਹ ਆਪਣੇ ਕਿਵੇਂ ਕਰਨਾ ਫਿਰ?
ਕੱਢਣਾ ਹੀ ਪੈਣਾ। ਉਹ ਉਧਰ ਰੱਖ ਦੋ ਨੂਰ, ਉਧਰ ਰੱਖ ਦੋ ਕੰਸ ਕੰਸ
ਕੋਈ ਭਾਨਾ ਦਿਓ।
ਦਰਖਤਾਂ ਦਾ ਬਹੁਤ ਹੈ, ਦਰਖਤ ਭਾਈ ਧੋਤੇ ਧਾਤੇ ਗਏ।
ਦੇ।
ਅਬੇ ਆਹ ਯਾਰ, ਮੈਂ ਕਹਿੰਦਾ ਤੇਰਾ ਧੁੱਪ ਲੱਗ ਜਾਂਦੀ ਵਧੀਆ।
ਕੱਢ ਦੋ ਬਾਹਰ।
ਧੁੱਪ ਕੈੜੀ ਵਾਲੀ ਆ ਵੀ ਮੀਂਹ ਦੁਬਾਰਾ ਆਊਗਾ।
ਅੱਜ ਖਤਰਾ ਹੀ ਆ।
ਆ ਫਰਾਰੀ ਸਾਂਭ ਕੇ ਰੱਖੋ
ਉਹ ਟੇਬਲ ਬਾਹਰ ਕੱਢ ਦੋ ਡੈਡੀ।
ਨੂਰਿਆ, ਫਰਾਰੀ ਸਾਂਭ ਲਾ,
ਉਹਨੇ ਚੱਕ ਪੁੱਤ।
ਕਈ ਵਾਰੀ
ਫਰਾਰੀ ਸਾਂਭੋ ਫਰਾਰੀ।
ਬਾਬਾ ਜੀ, ਹਲਕਾ ਹੀ।
ਯਾ ਯਾ ਇਹ 'ਚ ਕਿੰਨੇ ਸੈੱਲ ਪੈਂਦੇ ਆ?
ਚਾਰ।
ਫੁੱਲ ਤਾਂ ਪਏ ਆ।
ਚਾਰ ਸੈੱਲ ਪਾ ਕੇ ਚੱਲੂ ਫਿਰ ਇਹ?
ਕੋਈ ਨਾ ਕੋਈ
ਰਿਮੋਟ ਲੱਭਣਾ ਪੈਣਾ ਮੈਨੂੰ।
ਇੱਕ ਇੱਕ ਪੱਤਰ ਮੋਟ ਵਾਲੀਆਂ ਆਉਂਦੀਆਂ ਨੇ ਹੁਣ ਆ ਇਕੱਠੀ, ਉਹਦਾ ਮਿੱਟੀ ਕੱਢ ਦਿੰਦੀਆਂ ਨੇ ਜਾਂ ਚੱਲਦੀ ਆ।
ਇਹ ਵੀ ਰਿਮੋਟ ਹੀ ਆ ਨਾਲ ਦਾ।
ਇਹ ਰਿਮੋਟ ਵਾਲੀ
ਹਾਏ, ਆਹ ਟੇਬਲ ਦੀ ਪਲਾਈ ਉਖੜ ਗਈ।
ਪੈਰਾਂ ਥੱਲੇ ਮਿੱਟੀ ਟਾਇਰਾਂ ਚੋਂ ਐ ਜਾਂ ਚੱਲਦੀਆਂ ਨੇ, ਪ੍ਰੈਸ਼ਰ ਇੰਨਾ ਉਹਨਾਂ 'ਚ।
ਅੱਡੇ ਆਹ
ਹਾਏ ਓਏ, ਇਹ ਵੀ ਦਾਜ ਵਾਲਾ ਹੀ ਆ।
ਇਹਦੀ ਪਲਾਈ ਉਖੜ ਗਈ।
ਤੂੰ ਐਂ ਕਰ ਉਹ ਕਿਆ
ਲੈ ਬਈ, ਸਾਰਾ ਡੈਡੀ ਦੇ ਤਾਂ ਹੋ ਗਿਆ ਖਰਾਬ ਕੰਮ।
ਬਾਹਰ ਨਹੀਂ।
ਉਹ ਕੋਈ ਨਾ, ਇਹ ਤਾਂ ਕਹਿੰਦੇ ਉਹ ਤਾਂ ਠੀਕ ਆ, ਇਹ ਤਾਂ ਪਲਾਈ ਪੁਰਾਣੀ ਚੀਜ਼ ਵਧੀਆ ਉਹ ਇਹ ਇਹਦੀ
ਬਹਾਨੇ ਨਾਲ ਚੇਪੀਆਂ ਤਾਂ ਲੈ ਜਾਣਗੀਆਂ ਹੁਣ।
ਚੱਲ ਡੈਡੀ।
ਇਹ ਇਹ ਤਾਂ ਧਰਾ ਕੇ ਆਲੇ ਦੁਆਲੇ ਵਧੀਆ ਕੁਰਸੀਆਂ ਲੱਕੜ ਦੀਆਂ ਹੁਣ ਬਹੁਤ ਵਧੀਆ ਸੋਹਣੀਆਂ ਸੋਹਣੀਆਂ ਬਣਦੀਆਂ ਨੇ।
ਪਲਾਈ ਦਵਾ ਦਾਂਗੇ। ਯਾਰ ਕੱਢ ਤਾਂ ਲਿਆ ਸਮਾਨ ਹੁਣ,
ਧਰਨਾ ਵੀ ਆ।
ਬੱਦਲ ਹੋ ਗਿਆ।
ਮੈਂ ਤਾਂ ਕਹਿੰਦਾ ਬੱਸ ਕਰੋ ਹੁਣ,
ਹੁਣ ਰਹਿਣ ਦੇ ਕੱਢਣ ਨੂੰ
ਮਾੜੀ ਮੋਟੀ ਧੁੱਪ ਲੱਗ ਜੇ।
ਹਨਾ?
ਸਮਾਨ।
ਹਾਂ ਓਏ ਸਮਾਨ।
ਬਸ ਹੁਣ ਤਾਂ ਕੱਢ ਹੀ ਦਿੱਤਾ।
ਆ ਜਾਂਦੀ ਆਪਾਂ ਪੱਖ ਉਹ
ਹਾਂਜੀ, ਆਹ ਦੇਖੋ ਜੀ, ਆਹ ਪੱਖਾ ਸਾਡਾ ਲਾਹੁਣਾ ਪੈ ਗਿਆ, ਪਾਣੀ ਪੈ ਗਿਆ ਪੱਖੇ ਦੇ ਵਿੱਚ।
ਇਹ 'ਚ ਪਾਣੀ ਪੈ ਗਿਆ
ਵੀਰੇ ਟੇਢਾ ਕਰਕੇ ਲਾਹੀਂ ਥੱਲੇ।
ਉਹ ਥੱਲੇ।
ਕਹਿੰਦੇ ਹੁਣ ਅਸੀਂ
ਟੈਲੀਵਿਜ਼ਨਾਂ 'ਚ ਵੀ
ਐ ਟੈਲੀਵਿਜ਼ਨ ਤਾਂ ਡੈਡੀ ਆਪਣੇ ਦੋ ਪੁਰਾਣੇ ਨੇ ਹੁਣ ਇਹ, ਕੋਈ ਗੱਲ ਨਹੀਂ।
ਆ ਵੀ ਐਂ ਦਾ ਸਮਾਨ ਹਲਾ ਮੀਂਹ ਨੇ ਖਰਾਬ ਕਰਤਾ ਭਾਈ।
ਮੀਂਹ ਮੀਂਹ ਹੁੰਦਾ ਭਾਈ। ਆ ਗੱਦਾ ਗੁੱਦੇ ਆ, ਆਹ ਦੇਖੋ ਤੇ ਨਿੰਬੂ ਨੂੰਬੂ ਆ, ਖੱਖਰ ਵੀ ਖਾਸਾ ਵੱਡਾ ਆ।
ਗੱਦੇ ਗੁੱਦੇ ਪੁਰਾਣੇ ਫੁੱਲਾਂ ਵਾਲੇ, ਰਜਾਈਆਂ ਵਾਲੀਆਂ। ਇਹਦਾ ਨਿੰਬੂ ਇੱਕ ਨੰਬਰ ਆ। ਹੋਰ
ਸਾਡੀ ਤੂੜੀ ਆ ਗਈ ਭਾਈ। ਆ ਸਾਡਾ ਪਸ਼ੂ ਵਾਲਾ ਆ ਗਿਆ।
ਹੋਰ ਆ ਮਾੜਾ ਜਿਹਾ ਇਹਦੇ ਮਾਰ ਦਈਏ ਜਰਾ, ਇਹ ਮਾੜਾ ਜਿਹਾ ਮਾਰ ਦਈਏ,
ਸਾਡੇ ਪਸ਼ੂ ਬਾਹਰ ਬੰਨੇ ਹੋਏ ਆ ਜੀ, ਉਧਰ ਵੀ ਤੂੰ ਤਾਂ ਲੱਗੇ ਹੋਏ ਨੇ ਬਹੁਤ।
ਆਪਣਾ
ਆ ਮਾਰ ਦਈਏ ਜਰਾ ਯਾਰ।
ਇਹ ਆਪਣਾ ਸਾਡਾ ਇੱਕੋ ਹੀ ਗੱਲ ਹੁੰਦੀ ਹੈ ਡੈਡੀ ਜੀ।
ਹੈਂ,
ਡੈਡੀ ਕਹਿੰਦਾ ਆਪਣਾ ਕਹੋ, ਸਾਡਾ ਇੱਕੋ ਹੀ ਗੱਲ ਹੁੰਦੀ ਹੈ ਵੀ ਸਾਡਾ
ਕਿਵੇਂ? ਤਾਂ ਠੀਕ ਆ।
ਸਾਡਾ ਆਪਣਾ। ਹਾਂਜੀ ਹਾਂਜੀ ਡੈਡੀ ਜੀ, ਸਹੀ ਗੱਲ ਆ ਤੁਹਾਡੀ ਵੀ ਆਹ ਆਪਣਾ ਤੂੜੀ ਵਾਲਾ ਭਾਈ।
ਹੁਣ ਮੇਰਾ ਵੱਡਾ ਵੀਰ ਜੀ ਭਾਈ ਲਾ ਲਿਆ, ਲਾ ਰਿਹਾ ਝਾੜੂ, ਕਿਉਂਕਿ ਥੱਲੇ ਸੁੱਕ ਜੂ ਸਮਾਰ ਕੇ ਅੱਜ, ਨਹੀਂ ਤਾਂ ਪਾਣੀ ਸੁੱਕਦੀ ਨਹੀਂ।
ਲਾਉਣਾ ਹੀ ਪੈਂਦਾ।
ਚਲੋ ਝਾੜੂ ਦਾ ਕੰਮ ਕਰਨੇ ਹੀ ਪੈਂਦੇ ਨੇ, ਉਹ ਤਾਂ ਗੱਲ।
ਮੀਂਹ ਪੈਂਦੇ ਨੂੰ ਵੀ, ਮੀਂਹ ਪੈਂਦੇ ਨੂੰ ਵੀ ਕਈ ਦਿਨ ਦਾ ਕਈ ਦਿਨ ਹੋ ਗਏ।
ਤੇਰੇ ਹਿਸਾਬ ਨਾਲ ਡੈਡੀ ਜੀ ਕਿੰਨੇ ਦਿਨ ਮੀਂਹ ਪੈ ਗਿਆ?
ਆਹ ਪੰਜ ਪੰਜ ਛੇ ਦਿਨ ਤੋਂ ਤਾਂ ਪਈ ਚੱਲ ਹੀ ਰਿਹਾ।
ਪੰਜ ਕੁ ਪੰਜ ਕੁ ਦਿਨ ਤਾਂ ਪੈ ਗਿਆ
ਪੈ ਗਿਆ ਹੀ ਲੱਗਦਾ।
ਹਾਂ, ਪੰਜ ਦਿਨ ਹੋ ਗਏ ਆਰਾਮ ਨਾਲ।
ਹਨਾ। ਹੁਣ ਦੁਬਾਰਾ ਫੇਰ ਸੁਭਾਵਨਾ ਮੀਂਹ ਵਾਲੀ ਆ।
ਨਾ ਨਾ, ਹੁਣ ਨਾ ਯਾਰ ਪਵੇ।
ਫੇਰ ਬੱਦਲ ਹੋਇਆ ਪਿਆ।
ਨਹੀਂ, ਜਿਹੜੇ ਹਿਸਾਬ ਨਾਲ ਧੁੱਪ ਆ
ਇਹ ਬਾਤ ਧੁੱਪ ਦੇ ਹਿਸਾਬ ਨਾਲ ਤਾਂ ਮੀਂਹ ਫੇਰ ਆਊ ਆਊ ਧੁੱਪ ਦੇ ਹਿਸਾਬ
ਹੈਂ
ਉਹ ਨਾ ਨਾ ਯਾਰ, ਮਹਾਰਾਜ ਮੂਹਰੇ ਅਰਦਾਸ ਕਰੋ ਵੀ ਹੁਣ ਨਾ ਆਵੇ।
ਨਾਲ।
ਤਾਂ
ਨਾ ਹੁਣ ਮੀਂਹ ਆਵੇ ਨਾ ਭਾਈ।
ਹੋਰ ਯਾਰ ਨੁਕਸਾਨ ਵਾ।
ਭਾਈ ਆ ਆਵੇ ਆਵੇ ਨਾ ਉਹਦੇ ਸੀ ਭਾਈ ਉਹ ਵੀ ਟੰਗੇ ਹੋਏ ਨੇ ਆ ਤਾਂ ਆਲਣੇ ਆਲਣਿਆਂ ਨੂੰ ਉਹ ਡੱਬਾ ਬਣਾ ਕੇ ਇੱਕ ਟੰਗਿਆ ਹੋਇਆ, ਇੱਕ ਆਹ ਟੰਗਿਆ ਹੋਇਆ ਜੀ, ਇੱਕ ਆ ਸਾਡੇ ਉਹ ਉਹ ਜਿਹਦੇ ਜਿਹਦੇ 'ਚ ਅੱਲਾਂ ਲੱਗੀਆਂ ਹੋਈਆਂ ਨੇ ਨਿੰਬੂ ਜੇ, ਇਹ ਉਹ 'ਚ ਵੀ ਉਹ 'ਚ ਵੀ ਟੰਗਿਆ ਹੋਇਆ।
ਹੁਣ ਹੁਣ ਨਹੀਂ ਆਉਣਾ। ਹਾਂ, ਜਾਨਵਰ
ਕਿਵੇਂ?
ਦੋ ਨੇ ਉਹ ਲਿਆ ਕੇ ਜਿਹੜੇ ਮੰਡੀ,
ਆਲਣੇ ਆਲਣੇ ਭਾਈ ਟੰਗਣੇ ਚਾਹੀਦੇ ਆ, ਕਿਉਂਕਿ ਆਲਣੇ ਨਹੀਂ ਤਾਂ ਚਿੜੀਆਂ ਨੂੰ ਚਲੋ ਬਣਾਈ ਲੈਂਦੀਆਂ ਨੇ ਚਿੜੀਆਂ ਵੀ, ਇੱਕ ਇੱਕ ਡੱਕਾ ਚੱਕ ਕੇ ਬਣਾਉਂਦੀਆਂ ਨੇ ਹੈ ਨਾ।
ਪਰ ਫਿਰ ਵੀ ਜਿਹੜਾ ਹੈ। ਹਾਂ,
ਕਿੱਥੇ ਆਪਣਾ ਉਹਨਾਂ ਨੇ ਬਣਿਆ ਬਣਾਇਆ ਘਰ ਮਿਲ ਜਾਣਾ ਉਹਨਾਂ ਨੂੰ।
ਉਹ ਬਣੇ ਬਣਾਏ ਚ ਵੀ ਉਹ ਆਪਣਾ ਟ੍ਰੀਟਮੈਂਟ ਕਰਦੀਆਂ ਨੇ।
ਬਣੇ ਬਣਾਏ 'ਚ ਵੀ ਕਰਦੀਆਂ ਨੇ ਜੇ, ਬਣੇ ਬਣਾਏ 'ਚ ਵੀ ਡੈਡੀ ਜੀ, ਬਣੇ ਬਣਾਏ 'ਚ ਵੀ ਉਹ ਲਾਉਂਦੀਆਂ ਨੇ ਥੱਲੇ ਗੱਦੇ
ਉਹ ਪੁੱਲ ਉਹ
ਐ ਰਹਿੰਦੀਆਂ ਨੇ, ਸੱਚੀ ਗੱਲ ਆ।
ਗੁੱਦੇ, ਥੱਲੇ ਰੂੰ ਰਾਂ ਵੀ ਲਾਉਂਦੀਆਂ ਨੇ।
ਪੋਲਾ, ਹਾਂ ਵੀ ਪੋਲਾ ਹੋ ਥੱਲੇ
ਐ ਰਹਿੰਦੀਆਂ ਨਹੀਂ ਹੈਗੀਆਂ।
ਹਾਂ, ਮੂੰਹ ਪਰੇ ਰੱਖਿਆ ਕਰੋ ਝਾੜੂਆਂ ਦੇ ਥੱਲੇ ਨੂੰ।
ਉਹ ਆਪਣਾ ਧਾਗਾ ਧੁਗਾ ਉਹਦਾ ਪਰਾ
ਠੀਕ ਆ ਜੀ।
ਹਾਂਜੀ,
ਪੋਲਾ ਚਿੜੀਆਂ ਖਾਂਦਾ।
ਬੜਾ ਝਾੜੂ ਝੂੜੂ ਲਾਉਂਦਾ ਰਿਹਾ ਮੈਂ ਵੀ ਇੱਥੇ, ਬਹੁਤ ਜ਼ਿਆਦਾ ਲਾਇਆ।
ਹੁਣ ਲਾਉਣ ਵਾਲਾ ਬਾਣਾ ਹੁਣ ਵੀ ਲਾਣੇ ਆ ਜੇ ਲਾਉਣਾ ਹੁੰਦਾ ਜੀ।
ਹਾਂ, ਉਹ ਆਲਣੇ ਦੇ ਥੱਲੇ।
ਨਹੀਂ ਹੁਣ ਲਾਇਆ ਕਰਾਂਗੇ ਭਾਈ। ਹੁਣ ਮੈਂ ਕਹਿੰਦਾ ਡੰਡੇ 'ਚ ਹੋਵੇ ਫਿਰ ਤਾਂ ਬੰਦਾ ਵੀਲ ਚੇਅਰ 'ਤੇ ਵੀ ਲਾ ਲੂ।
ਨਹੀਂ, ਆਪਾਂ ਅਹ, ਇੱਕ ਮੁੰਡਾ ਵਿਚਾਰਾ ਯਾਰ, ਚਲੋ ਆਪਾਂ ਤਾਂ ਕਹਿੰਦੇ ਹਾਂ ਮਹਾਰਾਜ ਸਾਹਿਬ ਦਾ, ਚਲੋ ਉਹਦਾ ਔਖਾ ਵਿਚਾਰੇ ਦਾ ਇਕੱਲਾ ਉਹ।
ਹਾਂ
ਉਹ ਜਿਹੜਾ ਲੋਕੋ ਵਾਲੇ ਨੇ ਵੀਡੀਓ ਪਾਈ ਸੀ, ਉਹ ਵਿਚਾਰਾ ਯਾਰ ਸਾਰਾ ਜਵਾਬ ਕਰਦਾ, ਕੀ ਕਰੇ ਬੰਦਾ, ਮਜਬੂਰੀ ਹੈ, ਘਰੇ ਬੰਦਾ ਨਹੀਂ ਹੈ,
ਹਾਂ, ਮਜਬੂਰੀ ਵੀਰੇ ਕਰਨਾ ਪੈਂਦਾ। ਹੁਣ ਜੇ ਤੁਸੀਂ ਨਾ ਹੋਵੋ ਮੈਨੂੰ ਕਰਨਾ ਹੀ ਪਊ ਡੈਡੀ,
ਇਹ ਮਜਬੂਰੀ ਬਣ ਜਾਂਦੀ ਆ।
ਹਾਂ,
ਫਿਰ ਮਜਬੂਰੀ ਹੋ ਜਾਂਦੀ ਆ।
ਬਿਲਕੁਲ ਬਿਲਕੁਲ।
ਹੁਣ ਰੱਬ ਦੀ ਚਲੋ ਉਹਦਾ ਮਾਲਕ ਨੇ ਚਲੋ ਆਪਾਂ ਨਾ ਰੱਬ ਨੇ ਪਰਿਵਾਰ ਦਿੱਤਾ ਹੋਇਆ ਹਨਾ।
ਹੈਗੇ ਆ ਕਰਨ ਵਾਲੇ।
ਹਾਂ, ਕਰਨ ਵਾਲੇ ਹੈਗੇ ਹੋ ਤਾਂ ਸਰ ਗਿਆ।
ਕੱਲੇ ਦਾ ਕੱਲੇ ਦਾ ਬੜਾ ਔਖਾ।
ਫਿਰ ਵੀ ਔਖਾ ਹੁੰਦਾ।
ਉੱਧਰ ਦਾ ਜਿਹੜਾ
ਐਕਸੀਡੈਂਟ ਯਾਰ, ਐਕਸੀਡੈਂਟ ਦਾ ਕਿਸੇ ਦਾ ਹੋਵੇ ਨਾ।
ਮੰਜੇ ਡਿੱਗੇ ਤੇ ਕਮਰੇ ਵਾਲਾ, ਉਹ ਬਾਹਰ ਕੱਢਣਾ ਵਾ ਉਹਦੇ ਤੇ।
ਨਾ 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 ਨਾ, ਉਹ ਮੁੰਡਾ ਵਿਚਾਰਾ ਟ੍ਰਾਂਸਫਾਰਮ ਤੋਂ ਡਿੱਗਿਆ ਸੀਗਾ।
ਐਕਸੀ ਟਰਾਂਸਫਾਰਮ ਤੋਂ
ਹੋਰ ਆ ਬਾਲਟੀਆਂ ਲੈ ਜਾਓ ਪੁੱਤ, ਆ ਬਾਲਟੀਆਂ ਲੈ ਜਾਓ, ਆ ਵੀ ਲੈ ਜਾਓ, ਆ ਵੀ ਲੈ ਜਾਓ।
ਐਕਸੀਡੈਂਟ ਦਾ ਕਿਸੇ ਦਾ ਨਾ ਹੋਵੇ। ਤੂੜੀ ਪਾਈ ਪਈ ਆ, ਸੰਨੀ ਕਰ ਦੇਣੀ ਆ ਹੁਣ, ਫੇਰ ਡੰਗਰ ਅੰਦਰ ਬੰਨ੍ਹ ਦੇਣੇ ਆ ਜੀ।
ਵਾਹ,
ਹੁਣ ਜੀ ਆਪਾਂ ਕਰਦੇ ਹਾਂ ਨਮਸਤੇ ਆਦਾਬ।
ਐਂਡ ਕਰਦੇ ਹੋ?
ਹਾਂਜੀ, ਸੰਨੀ ਕਰ ਦੇਣੀ ਆ ਜੀ, ਸੰਨੀ ਕਰਕੇ ਡੰਗਰ ਅੰਦਰ ਬੰਨ੍ਹ ਦੇਣੇ ਆ।
ਓਕੇ ਜੀ।
ਹੁਣ ਮਾਲਕ ਦੀ ਕਿਰਪਾ ਨਾਲ ਬਸ ਸਾਰੇ ਭੈਣ ਭਰਾ ਸਾਥ ਦਿਆ ਕਰੋ, ਉਹਨਾਂ ਦੇ ਵਿੱਚ ਦੱਸਿਆ ਕਰੋ ਜ਼ਰੂਰ ਵੀ ਜ- ਜਿਹੜੀ ਕਮੀ ਪੇਸ਼ੀ ਹੁੰਦੀ ਹੈ ਨਾ, ਉਹ ਕਮੈਂਟਾਂ 'ਚ ਦੱਸਿਆ ਕਰੋ।
ਕਮੈਂਟਾਂ 'ਚ।
ਪਿੱਛੇ ਨੂੰ ਹੋਇਆ ਪੁੱਤ, ਕਮੀ ਪੇਸ਼ੀ ਦੱਸਿਆ ਕਰੋ ਸਾਰੀ, ਕੁਛ ਵੀ ਹੁੰਦਾ ਨਾ ਦੱਸ ਦਿਆ ਕਰੋ। ਬਾਕੀ ਕਮੈਂਟ ਵੀਡੀਓ ਪੂਰੀ ਦੇਖ ਕੇ ਫੇਰ ਕਮੈਂਟ ਕਰਿਆ ਕਰੋ, ਫੇਰ ਲਾਈਕ ਕਰਿਆ ਕਰੋ।
ਦੇਖਦਾ ਨਹੀਂ ਧੁੱਪ ਗਈ।
ਕੋਈ ਵੀ ਮਸ਼ਹੂਰੀ ਸਕਿੱਪ ਨਾ ਕਰਿਓ, ਭਰਾ ਬਣ ਕੇ ਭੈਣਾਂ ਬਣ ਕੇ ਜ਼ਰੂਰ ਦੇਖਿਆ ਕਰੋ ਸਾਰੀ। ਤੁਹਾਡਾ ਬਹੁਤ ਬਹੁਤ ਧੰਨਵਾਦ। ਰੱਬ ਤੁਹਾਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀਆਂ ਕਲਾਂ 'ਚ ਰੱਖੇ, ਤੁਹਾਡੇ ਕੰਮ ਰੱਬ ਟੀਸੀ ਤੇ ਲਾ ਦੇਵੇ। ਆਪਾਂ ਕਹਿਣਾ ਸਾਰਿਆਂ ਨੂੰ ਰੱਬ ਪਰਮਾਤਮਾ ਵੱਧ ਤੋਂ ਵੱਧ ਦੇਵੇ, ਤੰਦਰੁਸਤੀ ਵੀ ਵੱਧ ਤੋਂ ਵੱਧ ਦੇਵੇ, ਹਾਂ, ਪੈਸਾ ਤਾਂ ਚਲੋ ਆਈ ਜਾਣਾ, ਹੱਥਾਂ ਦੀ ਮੈਲਾ, ਕੰਮ ਕਰ ਲੂ ਬੰਦਾ ਹਨਾ।
ਤੰਦਰੁਸਤੀ ਦੇਵੇ, ਵੱਡੀ ਗੱਲ।
ਤੰਦਰੁਸਤੀ ਮੇਨ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।